ਨਹੀਂ ਲੈਣਾ।
ਕੀ ਨਾਮ ਹੈ?
ਉਹ ਹੁਣ ਕੀ ਕਰ, ਮੇਰਾ ਨਾਮ ਹੈ ਉਬੈਦੁਰ ਰਹਿਮਾਨ ਲੁਧਿਆਣਵੀ। ਆਈ ਸਮਝ ਗੱਲ? ਤੇ ਮੈਂ ਤਿੰਨ ਸੌ ਸਾਲ ਦੇ ਅਸੀਂ ਇੱਥੇ ਰਹਿਣ ਵਾਲੇ ਆ, ਆਈ ਸਮਝ? ਤੇ ਇਹ ਜਿਹੜੇ ਬੰਦੇ ਨੇ, ਇਹ ਬੰਦੇ ਜਿਹੜੇ ਲੁੱਟ ਰਹੇ ਗੁ- ਮੁਲਕ ਨੂੰ, ਇਹ ਮੁਲਕ ਨੂੰ ਪਹਿਲਾਂ ਵੀ ਲੁੱਟਿਆ, ਹੁਣ ਵੀ ਲੁੱਟਣ ਲੱਗੇ ਆ। ਹੁਣ ਇਹ ਸਾਡੀਆਂ ਜ਼ਮੀਨਾਂ ਖੋਹਣ ਲੱਗੇ ਆ, ਕਬਰਸਤਾਨ ਖੋਹਣ ਲੱਗੇ ਆ। ਮਤਲਬ ਹੈ ਕਿ ਅਸੀਂ ਜ਼ਮੀਨ ਦੀ ਜਿਹੜੀਆਂ ਜ਼ਮੀਨਾਂ ਅਸੀਂ ਆਪ ਵਕਫ ਕੀਤੀਆਂ, ਆਪ ਦਿੱਤੀਆਂ, ਉਹ ਵੀ ਸਾਨੂੰ ਸਾਡੀਆਂ ਨਾਲ ਹਾਸਲ ਨਹੀਂ ਕਰ ਸਕਦੇ ਅਸੀਂ।
ਕਹਿੰਦੇ ਅਸੀਂ ਵਕਫ ਵਕਫ ਦੇ ਬੋਰਡ ਨੂੰ ਅਸੀਂ ਮਜ਼ਬੂਤ ਕਰਨਾ।
ਉਹ ਕਾਹਦਾ ਮਜ਼ਬੂਤ ਕਰਨਾ? ਇਹ ਤਾਂ ਕਹਿੰਦਾ ਅਸੀਂ ਪੱਕਾ ਵੋਟ, ਅਸੀਂ ਤਾਂ ਵੋਟਾਂ ਮਜ਼ਬੂਤ ਕਰਦੇ ਆਂ। ਅਸੀਂ ਸਭ ਈਵੀਐਮ ਲਾ ਕੇ ਉਹ ਪੱਕਾ ਹੀ ਬਹਿ ਗਿਆ ਰਾਜਾ ਬਣ ਕੇ। ਆਈ ਸਮਝ?
ਚ ਗੜਬੜੀ ਕਰਕੇ ਵੋਟ ਲੈਂਦੇ ਆ।
ਹਾਂ। ਆ ਵੋਟ ਲੈ ਕੇ ਸਾਲਾ ਸਭ ਸਭ ਕੁਝ ਕਰੀ ਜਾਂਦਾ।
ਵਕਫ ਬੋਰਡ ਦੀ ਜਿਹੜੀ ਪ੍ਰਾਪਰਟੀ ਹੈ, ਉਹ ਮੁਸਲਮਾਨ ਦੀ ਪ੍ਰਾਪਰਟੀ ਹੈ, ਸਾਡੇ ਬਜ਼ੁਰਗਾਂ ਦੀ ਪ੍ਰਾਪਰਟੀ ਹੈ, ਤੇ ਇਹ ਸਰਕਾਰ ਇਹਨੂੰ ਸਿੱਧਾ ਸਿੱਧਾ ਹੜਪਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਹ ਜਿਹੜੀ ਵਕਫ ਦੀ ਪ੍ਰਾਪਰਟੀ ਹੈ, ਇਹ ਮੁਸਲਮਾਨਾਂ ਲਈ, ਜਿੱਦਾਂ ਮਸਜਿਦਾਂ ਲਈ, ਕਬਰਸਤਾਨ ਲਈ, ਮਦਰਸੇ ਲਈ, ਤਾਂ ਬੇਵਾਵਾਂ ਲਈ ਪੈਨਸ਼ਨ ਲਗਾਉਣ ਵਾਸਤੇ ਇਹ ਵਕਫ ਬੋਰਡ ਬਣਿਆ ਸੀਗਾ। ਤੇ ਇਹ ਬੋਰਡ ਨੂੰ ਉਹ ਖਾਰਿਜ ਕਰਕੇ ਇਹ ਸਾਰਾ ਪ੍ਰਾਪਰਟੀ ਹੜਪਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਤੇ ਇਹ ਮੋਦੀ ਸਰਕਾਰ ਨੂੰ ਇਹ ਸਾਡੇ ਵੱਲੋਂ ਜਿਹੜੀ ਹੈ ਕਿ ਉਹ ਚੇਤਾਵਨੀ ਹੈ ਕਿ ਇੱਦਾਂ ਦੀ ਜਿਹੜੀ ਹੈ ਮੁਸਲਮਾਨ ਦੇ ਜਿਹੜੇ ਧਰਮ ਦੇ ਵਿੱਚ ਉਹ ਛੇੜਖਾਨੀ ਕਰਨਾ ਬੰਦ ਕਰ ਦੇਣ, ਨਹੀਂ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਇਨਕਲਾਬ ਆਏਗਾ ਤੇ ਸਾਰੇ ਮੁਸਲਮਾਨ ਇਸ ਸੜਕ ਤੇ ਨਿਕਲ ਕੇ ਤੇ ਬਹੁਤ ਵੱਡੇ ਵੱਡੇ ਇਸ ਤੇ ਅਸੀਂ ਪ੍ਰੋਟੈਸਟ ਕਰਾਂਗੇ।
ਮੁਸਲਮਾਨ ਔਰ ਅਕਲੀਅਤ, ਪੂਰੀ ਅਕਲੀਅਤ, ਪੂਰੀ ਅਕਲੀਅਤ, ਜਿੰਨੀ ਜਿੰਨੇ ਵੀ ਤਬਕਾ ਹੈ ਉਹ ਸਾਰਾ ਨਾਲ ਆਣਗੇ।
ਤੇ ਇਹ ਛੱਡਿਆ ਨਹੀਂ ਜਾਊਗਾ, ਇਹ ਵਕਫ ਬਿੱਲ ਵਾਪਸ ਹੀ ਲੈਣਾ ਪਊਗਾ। ਤੇ ਕਿਉਂਕਿ ਸਰਕਾਰ ਦੇ ਵਿੱਚ ਜਿਹੜਾ ਬੀਜੇਪੀ ਸਰਕਾਰ ਦੇ ਵਿੱਚ ਇੱਕ ਵੀ ਮੁਸਲਮਾਨ ਜਿਹੜੇ ਕਿ ਨਹੀਂ ਹੈਗੇ, ਤਾਂ ਅੱਜ ਮੰਨ ਲਓ ਵਕਫ ਬਿ- ਵਕਫ ਬਿੱਲ ਦੇ ਵਿੱਚ ਮੁਸਲਮਾਨ ਨੂੰ ਇਤਰਾਜ਼ ਹੈ, ਤਾਂ ਸਰਕਾਰ ਨੂੰ ਤਾਂ ਉਹਨੂੰ ਜਿਹੜੀ ਮੁਸਲਮਾਨ ਦੀ ਪ੍ਰਾਪਰਟੀ ਹੈ, ਉਹ ਦਾਨ ਕੀਤੀ ਹੋਈ ਪ੍ਰਾਪਰਟੀ ਹੈ, ਉਹਦੇ ਵਿੱਚ ਕਿਉਂ ਦਖਲ ਅੰਦਾਜ਼ੀ ਸਰਕਾਰ ਕਰ ਰਹੀ ਹੈ? ਉਹ ਸਾਡੀ ਪ੍ਰਾਪਰਟੀ ਹੈ, ਸਾਡੇ ਮੁਸਲਮਾਨਾਂ ਦੀ ਪ੍ਰਾਪਰਟੀ ਹੈ। ਤਾਂ ਉਹ ਪ੍ਰਾਪਰਟੀ, ਉਹ ਜਿਹੜੀ ਬਿੱਲ ਬਣੀ ਸੀ ਕਿ ਜਿੱਦਾਂ ਮਸਜਿ- ਮਸਜਿਦ, ਮਦਰਸੇ, ਕਬਰਸਤਾਨਾਂ ਲਈ, ਕਿ ਕਿਸੇ ਬੇਵਾ ਦੀ ਪੈਨਸ਼ਨ ਲਗਾਉਣ ਲਈ, ਤਾਂ ਉਹ ਕੰਟੀਨਿਊ ਸਹੀ ਚੱਲ ਰਿਹਾ ਹੈ, ਤਾਂ ਉਹਨੂੰ ਹੜਪਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਇਹ ਅਸੀਂ ਉਹਦਾ ਖੰਡਨ ਕਰਦੇ ਹਾਂ।
ਪਹਿਲਾਂ ਵੀ ਜਿਹੜਾ
ਸੰਸਦ ਦੇ ਵਿੱਚ ਪਾਸ ਹੋਇਆ, ਉਹਨੂੰ ਲੈ ਕੇ ਪੂਰੇ ਹਿੰਦੁਸਤਾਨ ਦਾ ਮੁਸਲਮਾਨ ਮਾਈਨੋਰਿਟੀਜ਼ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੀਆਂ। ਜਨ ਜਨ ਦੇ ਵਿੱਚ ਆਕਰੋਸ਼ ਪਾਇਆ ਜਾ ਰਿਹਾ। ਜੇ ਕੇਂਦਰ ਸਰਕਾਰ ਨੇ ਬਹੁਤ ਜਲਦ ਇਹ ਬਿੱਲ ਵਾਪਸ ਨਾ ਲਿਆ ਤੇ ਇੱਕ ਬਹੁਤ ਵੱਡਾ ਜਨ ਆਕਰੋਸ਼ ਜਿਹੜਾ ਹੈਗਾ, ਲੋਕਾਂ ਦਾ ਗੁੱਸਾ, ਖਾਸ ਕਰ ਮੁਸਲਿਮ ਸਮੁਦਾਇ ਦਾ ਗੁੱਸਾ ਜਿਹੜਾ ਹੈਗਾ, ਲੋਕਾਂ ਨੂੰ ਸੜਕਾਂ ਤੇ ਦੇਖਣ ਨੂੰ ਮਿਲੇਗਾ। ਉਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਉਹ ਕੇਂਦਰ ਸਰਕਾਰ ਦੀ ਹੋਊਗੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਵੀ ਅਸੀਂ ਪਾਰਟੀਸ਼ਨ ਤੋਂ ਬਾਅਦ ਉਹ ਮੁਸਲਮਾਨ ਲੋਕ ਨੇ ਕਿ ਜਿਨ੍ਹਾਂ ਨੇ ਇਸ ਹਿੰਦੁਸਤਾਨ ਦੀ ਸਰਜ਼ਮੀਨ ਨੂੰ ਤਰਜੀਹ ਦਿੱਤੀ। ਜਿਹੜੇ ਵਕਫ ਬੋਰਡ ਦੀ ਜ਼ਮੀਨ ਹੈ, ਇਹ ਸਾਡੇ ਜਿਹੜੇ ਪਾਰਟੀਸ਼ਨ ਦੇ ਵਿੱਚ ਸਾਡੇ ਵੱਡੇ ਬਜ਼ੁਰਗ ਜਿਹੜੇ ਛੱਡ ਕੇ ਚਲੇ ਗਏ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਵਕਫ ਬੋਰਡ ਬਣਾਇਆ ਗਿਆ ਸੀ ਤੇ ਸਾਡੀ ਕੌਮ ਦੇ ਜ਼ਿੰਮੇਦਾਰ ਲੋਕਾਂ ਨੂੰ ਉਹਦੀ ਰੱਖ ਰਖਾਓ ਲਈ ਮੈਂਬਰ ਬਣਾਇਆ ਜਾਂਦਾ ਹੈ ਔਰ ਐਡਮਿਨਿਸਟ੍ਰੇਸ਼ਨ ਨਾਲ ਕੋਆਰਡੀਨੇਟ ਕਰਕੇ ਜਿਹੜੇ ਸਾਡੇ ਮਸਜਿਦ ਮਦਰਸੇ ਨੇ, ਜਿਹੜੀਆਂ ਸਾਡੀਆਂ ਸਿੱਖਿਅਕ ਸੰਸਥਾਵਾਂ ਨੇ, ਉਹਨਾਂ ਨੂੰ ਗ੍ਰਾਂਟਾਂ ਜਾਰੀ ਕੀਤੀਆਂ ਜਾਂਦੀਆਂ। ਉਹਨਾਂ ਦੀ ਜ਼ਮੀਨਾਂ ਨੂੰ ਲੈ ਕੇ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਕੇਂਦਰ ਸਰਕਾਰ ਦਾ ਇੱਕ ਬਹੁਤ ਵੱਡਾ ਟਾਰਗੇਟ ਹੈ ਕਿ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾਵੇ, ਮਾਈਨੋਰਟੀ ਨੂੰ ਟਾਰਗੇਟ ਟਾਰਗੇਟ ਕੀਤਾ ਜਾਵੇ।
ਤੇ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਨੇ, ਜੋ ਕਿ ਇਹਨਾਂ ਦੇ ਵੱਡੇ ਬਜ਼ੁਰਗਾਂ ਦੀ ਸਾਡੇ ਜਿਹੜੀ ਜ਼ਮੀਨਾਂ ਨੇ, ਉਹਨਾਂ ਨੂੰ ਹੜਪਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਾਡੀ ਪੰਜਾਬ ਸਰਕਾਰ ਤੋਂ ਜੇ ਤੁਹਾਡਾ ਹੱਲ ਨਹੀਂ ਹੁੰਦਾ, ਕੀ ਕਰਨਾ?
ਇੱਕ ਮਿੰਟ, ਇੱਕ ਮਿੰਟ, ਹਾਂਜੀ। ਅਸੀਂ ਸਾਡਾ ਪ੍ਰੋਟੈਸਟ ਜਿਹੜਾ ਹੈਗਾ ਉਹ ਬਹੁਤ ਰੂਟਸ ਲੈਵਲ ਤੋਂ ਲੈ ਕੇ ਬਹੁਤ ਉੱਪਰ ਤੱਕ ਜਾਊਗਾ।
ਪੰਜਾਬ ਸਰਕਾਰ ਤੋਂ ਸਾਡੀ ਮੰਗ ਹੈ।
ਕੇਂਦਰ ਸਰਕਾਰ ਕਹਿ ਰਹੀ ਹੈ ਵਕਫ ਬੋਰਡ ਨੂੰ ਅਸੀਂ ਮਜ਼ਬੂਤ ਕਰ ਰਹੇ ਹਾਂ।
ਉਹ ਤਾਂ ਚੋਰਾਂ ਦੀ ਸਰਕਾਰ ਆ।
ਕੇਂਦਰ ਸਰਕਾਰ
ਚੋਰਾਂ ਦੀ ਸਰਕਾਰ ਆ, ਚੋਰਾਂ ਦੀ।
ਇਹ ਜੇ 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 ਇੱਕ ਮਿੰਟ।